ਆ ਪੀਸ ਦੇਖੋ, ਹਜ਼ਾਰ ਹਜ਼ਾਰ ਰੁਪਏ ਦਾ ਬਾਜ਼ਾਰ ਪੀਸ ਹੋਣਾ ਘੱਟੋ ਘੱਟ ਹਜ਼ਾਰ ਹਜ਼ਾਰ ਰੁਪਏ ਦਾ। ਦੇਖੋ, ਫਰਿੱਲ ਵਾਲਾ ਮਾਲ ਹੋਣਾ ਸਭ ਤੋਂ ਵਧੀਆ। ਇਹ ਕਿੰਨੇ ਦਾ ਦੇਣਾ ਪੀਸ ਤੁਹਾਨੂੰ? 620 ਰੁਪਏ ਦਾ। ਇਹ ਇੱਕ ਕੋਈ ਫਰਿੱਲ ਵਾਲਾ ਆ ਗਿਆ, ਦੇਖੋ। ਆ ਲੋ, ਪਿੱਲੋ ਦੇਖੋ ਕਿੰਨੇ ਐਂਡ ਐਂਡ ਪਿੱਲੋ ਆ। ਕਿੰਨੇ ਦਾ? 750 ਰੁਪਏ ਦਾ, ਨਾਲ ਬੈੱਡ ਸ਼ੀਟ। ਪੂਰਾ ਸੈੱਟ ਮਿਲਣਾ ਤੁਹਾਨੂੰ। ਆ ਤਿੰਨ ਕੁਸ਼ਨ ਵਾਲਾ ਦੇਖੋ, ਹਾਰਡ ਵਾਲਾ ਕੁਸ਼ਨ ਹੋ ਗਏ, ਦੋ ਤਿੰਨ ਕੁਸ਼ਨ ਹੋਣਗੇ ਵਿੱਚ ਅਲੱਗ-ਅਲੱਗ। ਆ ਦੇਖੋ, ਤਿੰਨ ਕੁਸ਼ਨ ਹੋਣਗੇ, ਇੱਕ, ਦੋ ਤੇ ਇੱਕ ਹਾਰਡ ਵਾਲਾ। ਦੇਖੋ, ਤਿੰਨ ਕੁਸ਼ਨ ਹੋਣਗੇ, ਫਰਿੱਲ ਵਾਲੇ ਕਵਰ ਹੋਣਗੇ। ਆ ਕਿੰਨੇ ਦਾ ਦੇਣਾ ਤੁਹਾਨੂੰ? 720 ਰੁਪਏ ਦਾ ਸਿਰਫ। ਆ ਦੇਖੋ, ਆ ਕਲਰ ਚਾਰਟ ਮੈਂ ਕਹਿੰਦਾ ਪੂਰੇ ਐਂਡ ਐਂਡ ਪਏ ਆ। ਦੇਖੋ ਕਿੰਨੇ ਕਲਰ ਚਾਰਟ ਪਏ ਆ। ਦੇਖੋ, ਆ ਦੇਖੋ, ਕਲਰ ਚਾਰਟ ਦੇਖੋ ਕਿੰਨੇ ਵਧੀਆ ਵਧੀਆ ਪਏ ਆ। ਦੇਖੋ।
ਕੀ ਪ੍ਰਾਈਸ ਹੈ ਇਹਨਾਂ ਦਾ?
ਇਹ 980 ਰੁਪਏ ਦੇ ਦੋ ਪੀਸ।
ਸਾਰਿਆਂ ਦਾ ਜਿਹੜਾ ਮਰਜ਼ੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ, ਗਲੀ ਨੰਬਰ 14, ਨੈਤਿਕ ਹੈਂਡਲੂਮ ਵਾਲਿਆਂ ਦੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਚਾਦਰਾਂ, ਗਲਾਫ, ਸਿਰਹਾਣੇ, ਸਾਰਾ ਕੁਝ ਹੁੰਦਾ ਇਹਨਾਂ ਕੋਲੇ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ, ਚੈਨਲ ਤੇ ਜਾ ਕੇ ਦੇਖ ਸਕਦੇ ਹੋ ਫੁੱਲ ਵੀਡੀਓ। ਸਿੰਗਲ ਪੀਸ ਵੀ ਮਿਲ ਜੂ ਤੇ ਰੇਟ ਬਹੁਤ ਘੱਟ ਹੁੰਦੇ ਆ।
ਹਾਂਜੀ ਭਾਜੀ, ਅੱਜ ਆ ਗਏ ਤੁਸੀਂ ਨੈਤਿਕ ਹੈਂਡਲੂਮ ਤੇ, ਫਿਰ ਦੁਬਾਰਾ ਤੁਹਾਡੀ ਵੀਡੀਓ ਆ ਗਈ। ਆ ਦੇਖੋ, 980 ਰੁਪਏ ਦੇ ਦੋ ਸੈੱਟ ਦੇਣੇ ਤੁਹਾਨੂੰ। 980, 800-800 ਦਾ ਪੀਸ ਵਿਕਦਾ, 980 ਰੁਪਏ ਦੋ ਸੈੱਟ ਦੇਣੇ ਆ। ਦੇਖੋ, ਆ ਦੇਖੋ, ਆ ਕਲਰ ਚਾਰਟ ਮੈਂ ਕਹਿੰਦਾ ਪੂਰੇ ਐਂਡ ਐਂਡ ਪਏ ਆ। ਦੇਖੋ ਕਿੰਨੇ ਕਲਰ ਚਾਰਟ ਪਏ ਆ। ਦੇਖੋ, ਆ ਦੇਖੋ, ਕਲਰ ਚਾਰਟ ਦੇਖੋ ਕਿੰਨੇ ਵਧੀਆ ਵਧੀਆ ਪਏ ਆ। ਦੇਖੋ।
ਕੀ ਪ੍ਰਾਈਸ ਹੈ ਇਹਨਾਂ ਦਾ?
ਇਹ 980 ਰੁਪਏ ਦੇ ਦੋ ਪੀਸ।
ਸਾਰਿਆਂ ਦਾ ਜਿਹੜਾ ਮਰਜ਼ੀ ਲੈ ਲਓ।
ਹਾਂਜੀ, ਦੋ ਸੈੱਟ ਦੋਨੋਂ।
ਕਲਰ ਦਾ ਹੀ ਫਰਕ ਆ।
ਕੁਸ਼ਨ ਸੈੱਟ ਆ ਦੇਖੋ, ਕੈਂਡੀ।
ਓਕੇ।
ਆ ਪੀਸ ਦੇਖੋ, ਹਜ਼ਾਰ ਹਜ਼ਾਰ ਰੁਪਏ ਦਾ ਬਾਜ਼ਾਰ ਪੀਸ ਹੋਣਾ ਘੱਟੋ ਘੱਟ ਹਜ਼ਾਰ ਹਜ਼ਾਰ ਰੁਪਏ ਦਾ। ਦੇਖੋ, ਫਰਿੱਲ ਵਾਲਾ ਮਾਲ ਹੋਣਾ ਸਭ ਤੋਂ ਵਧੀਆ। ਇਹ ਕਿੰਨੇ ਦਾ ਦੇਣਾ ਪੀਸ ਤੁਹਾਨੂੰ? 620 ਰੁਪਏ ਦਾ। ਇਹ ਕਿੱਥੋਂ ਮਿਲਣਾ ਨਹੀਂ ਤੁਹਾਨੂੰ 620 ਰੁਪਏ ਦਾ। ਇਹਦੇ ਕਲਰ ਚਾਰਟ ਬਹੁਤ ਪਏ ਆ ਆਪਣੇ ਕੋਲ। ਦੇਖੋ, ਇਹ ਡਿਓਰ ਦਾ ਆ ਗਿਆ, ਦੇਖੋ, ਇਹ ਵੀ ਸੈੱਟ ਆ ਗਿਆ। ਲਓ, ਆ ਦੇਖੋ, ਇਹ ਵੀ ਫਰਿੱਲ ਵਾਲਾ ਆ ਗਿਆ। ਦੇਖੋ, ਆ ਲੋ, ਪਿੱਲੋ ਦੇਖੋ ਕਿੰਨੇ ਐਂਡ ਐਂਡ ਪਿੱਲੋ ਆ। ਕਿੰਨੇ ਦਾ? 750 ਰੁਪਏ ਦਾ, ਨਾਲ ਬੈੱਡ ਸ਼ੀਟ। ਪੂਰਾ ਸੈੱਟ ਮਿਲਣਾ ਤੁਹਾਨੂੰ। ਆ ਤਿੰਨ ਕੁਸ਼ਨ ਵਾਲਾ ਦੇਖੋ, ਹਾਰਡ ਵਾਲਾ ਕੁਸ਼ਨ ਹੋ ਗਏ, ਦੋ ਤਿੰਨ ਕੁਸ਼ਨ ਹੋਣਗੇ ਵਿੱਚ ਅਲੱਗ-ਅਲੱਗ। ਆ ਦੇਖੋ, ਤਿੰਨ ਕੁਸ਼ਨ ਹੋਣਗੇ, ਇੱਕ, ਦੋ ਤੇ ਇੱਕ ਹਾਰਡ ਵਾਲਾ। ਦੇਖੋ, ਤਿੰਨ ਕੁਸ਼ਨ ਹੋਣਗੇ, ਫਰਿੱਲ ਵਾਲੇ ਕਵਰ ਹੋਣਗੇ। ਆ ਕਿੰਨੇ ਦਾ ਦੇਣਾ ਤੁਹਾਨੂੰ? 720 ਰੁਪਏ ਦਾ ਸਿਰਫ।
ਓਕੇ ਵੀਰੇ।
ਆ ਦੇਖੋ, ਇੱਕ ਹੋਰ ਰਾਜ ਕੰਪਨੀ ਦਾ ਆ ਗਿਆ। ਸਾਡੇ ਕੋਲ ਇਹਦੀ ਵੈਰਾਈਟੀ ਬੜੀ ਹੈਗੀ ਹੈ। ਕੰਪਨੀਆਂ ਮਾਲ ਆਉਂਦੇ ਰਹਿੰਦੇ ਆ ਤੇ ਜਾਂਦੇ ਰਹਿੰਦੇ ਆ, ਤੇ ਨਵੀਂ ਨਵੀਂ ਹਰ ਵਾਰੀ ਵੈਰਾਈਟੀ ਚੇਂਜ ਹੁੰਦੀ ਰਹਿੰਦੀ ਹੈ।
ਓਕੇ ਵੀਰੇ।
ਹਰ ਵਾਰੀ ਤੁਹਾਨੂੰ ਨਵੀਂ ਨਵੀਂ ਵੈਰਾਈਟੀ ਮਿਲੂਗੀ। ਇਹ ਨਹੀਂ ਇੱਕ ਵਾਰੀ ਇਹ ਮਾਲ ਤੁਸੀਂ ਮੰਗਾ ਲਿਆ, ਮੁੜ ਕੇ ਇੱਕੋ ਹੀ ਰਿਪੀਟ, ਤੁਹਾਨੂੰ ਨਵੇਂ ਨਵੇਂ ਮਾਲ ਮਿਲਣਗੇ। ਆ ਦੇਖੋ।
ਓਕੇ।
ਸਾਰੀਆਂ ਕੰਪਨੀਆਂ ਅਲੱਗ-ਅਲੱਗ ਪੀਸ ਹੈ, ਅਲੱਗ-ਅਲੱਗ ਹੈਗੇ ਆ। ਦੇਖੋ, ਇਹ ਕਿੰਨੇ ਦਾ? ਇਹ 780 ਰੁਪਏ ਦਾ। ਇਹ 1300-1300, 1400 ਦੇ ਪੀਸ ਸੇਲ ਹੋਣ ਵਾਲੇ ਹੈਗੇ ਆ। ਅਸੀਂ ਰੇਟ ਲਾਉਂਦੇ ਆ ਬਿਲਕੁਲ ਹੋਲਸੇਲ ਵਾਲੇ ਤੇ ਰਿਟੇਲ 'ਚ ਵੀ ਪੀਸ ਦੇ ਦਿੰਦੇ ਆ। ਦੇਖੋ, ਸਾਡੀ ਦੁਕਾਨ ਦੇ ਉੱਤੇ ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਜਿਹੜਾ ਮਰਜ਼ੀ ਕਸਟਮਰ ਰਿਟੇਲ ਆਵੇ, ਹੋਲਸੇਲ ਆਵੇ, ਸਭ ਨੂੰ ਦੇ ਦਿੰਦੇ ਆ ਮਾਲ। ਇਹਦੇ ਵਿੱਚ ਕਲਰ ਚਾਰਟ ਵੀ ਦੇਖੋ ਕਿੰਨੇ ਵਧੀਆ ਵਧੀਆ ਪਏ ਹੋਏ, ਸਾਰੇ ਪਏ ਆ। ਦੇਖੋ, ਪੈਕਿੰਗ ਵਾਲੀ ਬੈੱਡ ਸ਼ੀਟ ਆ ਜਿਵੇਂ, ਆ ਦੇਖੋ, ਇਹ 600-700 ਰੁਪਏ ਸੇਲ ਹੁੰਦੀ ਹੈ।
ਹਾਂਜੀ।
6000 ਕਿੰਨੇ ਦੇਣੀ ਹੈ? ਸਿਰਫ 420 ਰੁਪਏ ਦੀ। ਸਿਰਫ 420।
ਓਕੇ ਵੀਰੇ।
ਇਹਦੇ ਘੱਟ ਰੇਂਜ ਲੈਣੀ, ਘੱਟ ਰੇਂਜ ਵੀ ਮਿਲ ਜੂਗੀ ਤੁਹਾਨੂੰ। ਇਹਦੇ ਤੁਹਾਨੂੰ ਇਲਾਸਟਿਕ ਵਾਲੀ ਦਿਖਾ ਦਿੰਦੇ ਆ ਬੈੱਡ ਸ਼ੀਟ। ਆ ਦੇਖੋ ਪੈਕਿੰਗ ਵਾਲੀ। ਆ ਸਾਰੇ ਕਲਰ ਚਾਰਟ ਲੱਗੇ ਆ, ਦੇਖੋ ਸਾਰੇ ਕਲਰ ਚਾਰਟ ਲੱਗੇ ਆ। ਇਲਾਸਟਿਕ ਵਾਲੀ ਆ ਦੇਖੋ।
ਓਕੇ ਵੀਰੇ।
ਇਹ ਕਿੰਨੇ ਦੇਣੀ? 520 ਰੁਪਏ ਦੀ।
ਠੀਕ ਹੈ ਵੀਰੇ।
ਇਹ 800 ਰੁਪਏ ਦਾ ਪੀਸ ਹੈਗਾ ਬਾਜ਼ਾਰ। ਇਹ ਫੁੱਲ ਕਿੰਗ ਸਾਈਜ਼ ਦੇ ਬੈੱਡ ਸ਼ੀਟ ਹੈਗੀਆਂ ਜੇ।
ਓਕੇ ਵੀਰੇ। ਠੀਕ ਆ ਵੀਰੇ।
ਆਣਾ ਕਿੱਥੇ ਆ ਤੁਸੀਂ? ਨੈਤਿਕ ਹੈਂਡਲੂਮ, ਫੀਲਡਗੰਜ, ਕੂਚਾ ਨੰਬਰ 14, ਲੁਧਿਆਣਾ। ਤੇ ਨੈਤਿਕ ਹੈਂਡਲੂਮ ਦਾ ਪੇਜ ਫੋਲੋ ਕਰ ਲਓ ਇੰਸਟਾਗ੍ਰਾਮ, ਫੇਸਬੁੱਕ ਦਾ।
ਓਕੇ ਵੀਰੇ।